ਪੰਜਾਬ ਦੇ CM Bhagwant Mann ਨੇ ਇੱਕ ਐਲਾਨ ਕੀਤਾ ਸੀ ਕਿ Fatehgarh Sahib ਦੀ ਉਸ ਪਵਿੱਤਰ ਧਰਤੀ ਦੇ ਉੱਤੇ ਮਾਤਮੀ ਬਿਗਲ ਵਜਾਇਆ ਜਾਊਗਾ 10 ਮਿੰਟ ਦੇ ਲਈ, ਪਰ ਉਹ ਵਾਪਸ ਲੈ ਲਿਆ। ਉਸ ਫੈਸਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਪਤਾ ਨਹੀਂ ਕਿਹਨ ਸਲਾਹ ਉਹਨਾਂ ਨੂੰ ਦੇ ਦਿੱਤੀ ਇਹ ਤੇ ਮਾਤਮੀ ਤੋਂ ਨਾ, ਇਹ ਤਾਂ ਮੈਂ ਸਮਝਦਾ ਆ ਕਦੇ ਖਾਲਸੇ ਦੀ ਰਵਾਇਤ ਹੀ ਨਹੀਂ ਰਹੀ। ਨਰਸਿੰਘੇ ਤਾਂ ਇੱਥੇ ਤਾਂ ਨਗਾਰੇ ਵੱਜਦੇ ਆ। ਪਹਿਲੀ ਗੱਲ ਤਾਂ ਦਖਲਅੰਦਾਜ਼ੀ ਨਾ ਕਰੋ, ਜਿਹੜੇ ਕਰੋਗੇ ਫਿਰ ਉਹਦਾ ਕਈ ਵਾਰੀ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਜਿਹਦਾ ਫਿਰ ਪਿੱਛੇ ਨੂੰ ਮੁੜਨਾ ਪੈਂਦਾ। ਸੋ ਇਹ ਖਾਲਸੇ ਪੰਥ ਦੀਆਂ ਇੱਕ ਪਿਰਤਾਂ ਆ ਜਿਹੜੀਆਂ ਮਟੇਣ ਲਈ ਬੜਾ ਲੰਮਾ ਯਤਨ ਮੁਸਲਮਾਨਾਂ ਨੇ ਵੀ ਕੀਤਾ, ਬੜਾ ਯਤਨ ਗੋਰਿਆਂ ਨੇ ਵੀ ਕੀਤਾ, ਇਸ ਆਜ਼ਾਦ ਦੇਸ਼ ਦੇ ਲੋਕਾਂ ਨੇ ਵੀ ਕੀਤਾ। ਪਰ ਖਾਲਸੇ ਦੀ ਆਜ਼ਾਦ ਹਸਤੀ ਜਿਹੜਾ ਤਾਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ, ਉਹ ਹਮੇਸ਼ਾ ਹੀ ਧਰੂ ਤਾਰੇ ਵਾਂਗੂ ਇਸ ਧਰਤੀ ਤੇ ਚਮਕਦਾ ਰਹਿਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 Channel Punjabi ਤੇ ਮੈਂ ਹਾਂ ਦੀਪਕ ਚੰਨਣਾ। ਤਾਂ ਮਾਛੀਵਾੜਾ ਸਾਹਿਬ ਦੀ ਇਤਿਹਾਸਿਕ ਨਗਰੀ ਦੇ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ 3 ਦਿਨ ਦਾ ਸ਼ਹੀਦੀ ਜੋੜ ਮੇਲ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਆਮਦ ਦੇ ਉੱਤੇ ਮਨਾਇਆ ਜਾਂਦਾ ਹੈ। ਤਾਂ ਅੱਜ ਤੀਸਰਾ ਦਿਨ ਸੀਗਾ, ਤਾਂ ਇੱਥੇ ਨਤਮਸਤਕ ਹੋਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harjinder Singh Dhami ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harjinder Singh Dhami ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਨੇ, ਗੱਲਬਾਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਨਤਮਸਤਕ ਹੋਣ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਦੀ ਆਮਦ ਹੋਈ ਸੀ ਇਸ ਜਗ੍ਹਾ ਦੇ ਉੱਤੇ, ਤਾਂ ਸਾਲਾਨਾ ਜੋੜ ਮੇਲਾ ਭਰਦਾ ਅੱਜ ਨਗਰ ਕੀਰਤਨ ਸਜਾਇਆ ਗਿਆ। ਤੁਸੀਂ ਵੀ ਨਤਮਸਤਕ ਹੋਣ ਦੇ ਲਈ ਹਾਜ਼ਰੀ ਲਗਵਾਈ ਹੈ, ਕੀ ਕਹਿਣਾ?
ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਪੜਾਅ ਦਰ ਪੜਾਅ ਸਤਿਗੁਰੂ ਜੀ ਜਿਸ ਜਿਸ ਸਥਾਨ 'ਤੇ ਵੀ ਆਉਂਦੇ ਗਏ, ਉੱਥੇ ਸਭਾ ਦੇ ਰੂਪ ਦੇ ਵਿੱਚ, ਫਿਰ ਦੀਵਾਨਾਂ ਦੇ ਰੂਪ ਦੇ ਵਿੱਚ ਤੇ ਨਗਰ ਕੀਰਤਨ ਦੇ ਰੂਪ ਵਿੱਚ ਸੰਗਤਾਂ ਜਿਹੜੀਆਂ ਉਹ ਨਤਮਸਤਕ ਹੋਣ ਆਉਂਦੀਆਂ। ਸੋ ਇਸ ਸਥਾਨ ਦੇ ਉੱਤੇ ਵੀ ਭਾਵੇਂ ਕੱਲ੍ਹ ਵੱਡਾ ਦੀਵਾਨ ਵੀ ਸਜਿਆ, ਪਰ ਅੱਜ ਸਤਿਗੁਰਾਂ ਦੀ ਉਸ ਆਮਦ 'ਤੇ, ਪਵਿੱਤਰ ਆਮਦ 'ਤੇ ਮਹਾਨ ਨਗਰ ਕੀਰਤਨ ਉਹ ਵੀ ਅੱਜ ਇੱਥੋਂ ਪ੍ਰਾਰੰਭ ਹੋਇਆ। ਸੋ ਇਹ ਖਾਲਸੇ ਪੰਥ ਦੀਆਂ ਇੱਕ ਪਿਰਤਾਂ ਆ ਜਿਹੜੀਆਂ ਮਟੇਣ ਲਈ ਬੜਾ ਲੰਮਾ ਯਤਨ ਮੁਸਲਮਾਨਾਂ ਨੇ ਵੀ ਕੀਤਾ, ਬੜਾ ਯਤਨ ਗੋਰਿਆਂ ਨੇ ਵੀ ਕੀਤਾ, ਇਸ ਆਜ਼ਾਦ ਦੇਸ਼ ਦੇ ਲੋਕਾਂ ਨੇ ਵੀ ਕੀਤਾ। ਪਰ ਖਾਲਸੇ ਦੀ ਆਜ਼ਾਦ ਹਸਤੀ ਜਿਹੜਾ ਤਾਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ, ਉਹ ਹਮੇਸ਼ਾ ਹੀ ਧਰੂ ਤਾਰੇ ਵਾਂਗੂ ਇਸ ਧਰਤੀ ਤੇ ਚਮਕਦਾ ਰਹਿਣਾ। ਆਹ ਦੇਖਦੇ ਤੁਸੀਂ ਲੱਖਾਂ ਲੋਕ ਅੱਜ ਸਤਿਗੁਰਾਂ ਦੀ ਇਸ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਆਏ।
ਮੈਂ 8 ਕੁ ਦਿਨ ਪਹਿਲਾਂ Fatehgarh Sahib ਗਿਆ ਸੀ ਤੇ ਉੱਦਣ ਮੈਨੂੰ ਉਹੀ ਨਜ਼ਾਰਾ ਦਿਸਿਆ ਜਿਹੜਾ 28 ਤਰੀਕ ਨੂੰ ਆਪਾਂ ਦੇਖਦੇ ਹਾਂ। ਸੋ ਇਹ ਸਤਿਗੁਰਾਂ ਦੇ ਉਸ ਪਵਿੱਤਰ ਸਿਧਾਂਤ ਨੂੰ ਜਿਹੜਾ ਸਤਿਗੁਰੂ ਜੀ ਨੇ ਮਨੁੱਖਤਾ ਨੂੰ ਸਾਂਝੀ ਵਾਲਤਾ ਦੇ ਵਿੱਚ ਪਰੋਇਆ ਸੀ, ਉਹ ਕੀ ਸੀ ਕਿ ਸਤਿਗੁਰੂ ਜੀ ਨੇ ਜਿਹੜੇ ਪੰਜਾਂ ਦੀ ਚੋਣ ਕੀਤੀ ਪੰਜ ਪਿਆਰਿਆਂ ਦੇ ਰੂਪ ਵਿੱਚ 1699 ਦੇ ਵਿੱਚ, ਤੇ ਉਹ ਕਿਹੜੇ ਲੋਕ ਸੀ ਜਿਨ੍ਹਾਂ ਨੂੰ ਅੰਦਰ ਧਰਮ ਦੇ ਅੰਦਰ ਵੜਨ ਦੀ, ਧਰਮ ਦੇ ਸਥਾਨਾਂ ਦੇ ਉੱਤੇ ਮਨਾਹੀ ਸੀ। ਸਤਿਗੁਰਾਂ ਨੇ ਦੱਬੇ ਲਤਾੜਾਂ ਨੂੰ ਇੱਕ ਥਾਂ ਇਕੱਤਰ ਕਰਕੇ ਪੰਜਾਂ ਨੂੰ ਖੰਡੇ ਬਾਟੇ ਦੀ ਪੌਲ ਦੇ ਕੇ ਮਰੀ ਹੋਈ ਆਤਮਾ ਨੂੰ ਅੰਮ੍ਰਿਤ ਕਰ ਦਿੱਤਾ ਸਦਾ ਵਾਸਤੇ। ਤੇ ਸਤਿਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਆਪ ਵੀ ਪੰਜ ਪ੍ਰਧਾਨੀ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਗੁਰੂ ਚੇਲੇ ਦੀ ਉਹ ਪਰੰਪਰਾ ਖਤਮ ਕਰਤੀ ਸੀ। ਸੋ ਇਹ ਜੋ ਕਾਰਨ ਆ ਕਿ ਅੱਜ ਵੀ ਖਾਲਸਾ ਪੰਥ ਦੇ ਵਿੱਚ ਰਵਾਇਤ ਆ, ਜਿਹੜਾ ਵੀ ਗੁਰੂ ਕਾ ਸਿੱਖ ਤਿਆਰ ਬਰ ਤਿਆਰ ਹੋ ਕੇ ਪੰਜਾਂ ਪਾਸੋਂ ਖੰਡੇ ਬਾਟੇ ਦੀ ਪੌਲ ਲੈ ਕੇ ਫਿਰ ਨਿਤਨੇਮ ਦਾ ਪਰਪੱਕਤਾ ਬੱਜਰ ਕੁਰਹਿਤਾਂ ਤੋਂ ਬਚਿਆ ਆ, ਉਹ ਸਤਿਗੁਰੂ ਜੀ ਦੇ ਉਸ ਅਸੀਸ ਦਾ ਪਾਤਰ ਬਣ ਜਾਂਦਾ। ਸਾਰੀ ਸੰਗਤ ਜਿਹੜੀ ਆ ਉਸ ਪਵਿੱਤਰ ਸਿਧਾਂਤ ਨੂੰ ਨਮਸਕਾਰ ਕਰਦਾ।
ਪੰਜਾਬ ਦੇ CM Bhagwant Mann ਨੇ ਇੱਕ ਐਲਾਨ ਕੀਤਾ ਸੀ ਕਿ Fatehgarh Sahib ਦੀ ਉਸ ਪਵਿੱਤਰ ਧਰਤੀ ਦੇ ਉੱਤੇ ਮਾਤਮੀ ਬਿਗਲ ਵਜਾਇਆ ਜਾਊਗਾ 10 ਮਿੰਟ ਦੇ ਲਈ, ਪਰ ਉਹ ਵਾਪਿਸ ਲੈ ਲਿਆ। ਉਸ ਫੈਸਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਪਹਿਲਾਂ ਵੀ ਕਹਿ ਹਟਿਆ, ਜਿਹੜੀ ਸਰਕਾਰਾਂ ਹੁੰਦੀਆਂ ਉਹਨੇ ਆਪਣਾ ਕਾਰਜ ਸਰਕਾਰਾਂ ਦਾ ਕਰਨਾ ਹੁੰਦਾ, ਧਾਰਮਿਕ ਲੋਕਾਂ ਨੇ ਜਾਂ ਧਾਰਮਿਕ ਜਥੇਬੰਦੀਆਂ ਨੇ ਆਪਣੇ ਧਰਮ ਦੇ ਕੰਮ ਕਰਨੇ ਹੁੰਦੇ। ਉਹਦਾ ਪਤਾ ਨਹੀਂ ਕਿਹਨੇ ਸਲਾਹ ਉਹਨਾਂ ਨੂੰ ਦੇ ਦਿੱਤੀ ਇਹ ਵੀ ਮਾਤਮੀ ਧੁਨਾਂ। ਇਹ ਤਾਂ ਮੈਂ ਸਮਝਦਾ ਹਾਂ ਕਦੇ ਖਾਲਸੇ ਦੀ ਰਵਾਇਤ ਹੀ ਨਹੀਂ ਰਹੀ। ਨਰਸਿੰਗੇ ਤਾਂ ਇੱਥੇ ਤਾਂ ਨਗਾਰੇ ਵੱਜਦੇ ਆ, ਮਰਦੰਗ, ਇਹ ਤਾਂ ਗੁਰੂ ਸਾਹਿਬ ਦਾ ਪਵਿੱਤਰ ਸਿਧਾਂਤ ਆ। ਪਰ ਫਿਰ ਵੀ ਮੈਂ ਸਮਝਦਾ ਜੇ ਵਾਪਸ ਲਿਆ ਉਹਨਾਂ ਨੇ ਠੀਕ ਕੀਤਾ, ਕਿਉਂਕਿ ਬੜੇ ਪੱਧਰ 'ਤੇ ਨਹੀਂ ਸਮੁੱਚੀ ਦੁਨੀਆ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ। ਇਸ ਕਰਕੇ ਜੇ ਵਾਪਸ ਲੈ ਲਿਆ ਉਹਨੇ ਚੰਗਾ ਕੀਤਾ। ਤੇ ਅਗਾਂਹ ਤੋਂ ਵੀ ਉਹਨਾਂ ਨੂੰ ਸਲਾਹ ਦਿੰਦਾ ਵੀ ਧਰਮ ਦੇ ਖੇਤਰ ਦੇ ਵਿੱਚ ਪਹਿਲੀ ਗੱਲ ਤਾਂ ਦਖਲਅੰਦਾਜ਼ੀ ਨਾ ਕਰੋ। ਜਿਹੜੇ ਕਰੋਗੇ ਫਿਰ ਉਹਦਾ ਕਈ ਵਾਰੀ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਜਿਹਦਾ ਫਿਰ ਪਿੱਛੇ ਨੂੰ ਮੁੜਨਾ ਪੈਂਦਾ। ਤੇ ਜੇ ਕਿਸੇ ਕੋਈ ਐਕਸਟ੍ਰੀਮਲੀ ਹੈਗੀ ਵੀ ਹੈ ਤਾਂ ਉਹ ਕਿਸੇ ਧਾਰਮਿਕ ਲੋਕਾਂ ਨਾਲ ਸਲਾਹ ਕਰ ਲੈਣੀ ਚਾਹੀਦੀ ਹੈ। ਫਿਰ ਉਹ ਧਾਰਮਿਕ ਸਲਾਹ ਅੱਗੇ ਵੀ ਸਰਕਾਰਾਂ ਕਰਦੀਆਂ ਸੀ ਵੀ 10 ਵਜੇ ਉਹਲੇ ਉਹ ਸਾਇਰਨ ਜਿਹਾ ਵੱਜਦੇ ਸੀ ਤੇ 10 ਮਿੰਟ ਮੂਲ ਮੰਤਰ ਦਾ ਤੇ ਗੁਰ ਮੰਤਰ ਦਾ ਜਿਹੜਾ ਜਾਪ ਕੀਤਾ ਜਾਂਦਾ ਸੀ। ਸੋ ਮੈਂ ਸਮਝਦਾ ਚਲੋ ਦੇਰ ਤੌਰ 'ਤੇ ਇਹਨੂੰ ਵੱਡਾ ਹੋਰ ਵਿਵਾਦ ਇਹ ਬਣ ਜਾਣਾ ਸੀ, ਵਿਵਾਦ ਇਹ ਨਹੀਂ ਸੀ ਬਣਨਾ। ਬਹੁਤ ਸਾਰਿਆਂ ਲੋਕਾਂ ਨੇ ਇਸ ਦੇ ਪੋਸਟਾਂ ਵੀ ਪਾਈਆਂ ਤੇ ਚੰਗਾ ਕੀਤਾ ਜੇ ਵਾਪਸ ਲੈ ਲਿਆ। ਗਾਂਹ ਤੋਂ ਬਿਲਕੁਲ ਇਹੋ ਜਿਹੀ ਕੋਈ ਜਿਹੜੀ ਉਹ ਗੱਲਬਾਤ ਕਾਰਵਾਈ ਜਿਹੜੀ ਨਹੀਂ ਕਰਨੀ ਚਾਹੀਦੀ।
ਸਿੱਖ ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਹਾਂਜੀ,
ਸਿੱਖ ਸੰਗਤ ਨੂੰ ਕੀ ਅਪੀਲ ਹੈ ਤੁਹਾਡੀ?
ਸਿੱਖ ਸੰਗਤ ਨੂੰ ਤਾਂ ਅਪੀਲ ਆ ਵੀ ਆਹ ਜਿਹੜੇ ਆਏ ਆ ਇੱਥੇ ਆਪਾਂ ਇਸ ਪਵਿੱਤਰ ਦਿਹਾੜਿਆਂ ਨੂੰ ਮਨਾਈਏ ਨਾ ਵਸਾਈਏ ਵੀ।
ਵਸਾਉਣਾ ਕੀ ਆ, ਨਸ਼ੇ ਵਾਲੇ ਨਸ਼ੇ ਛੱਡਣ, ਜਿਹੜੇ ਕੋਈ ਕੇਸਾਂ ਦੀ ਬੇਅਦਬੀ ਕਰਦੇ ਉਹ ਕੇਸ ਰੱਖਣ, ਜਿਹੜੇ ਕੋਈ ਗੁਰਬਾਣੀ ਘੱਟ ਪੜ੍ਹਦੇ ਉਹ ਵੱਧ ਪੜ੍ਹਨ। ਤੇ ਸ਼ਹੀਦਾਂ ਨੂੰ ਤਾਂ ਮੈਂ ਸਮਝਦਾ ਅਸੀਸਾਂ ਹੀ ਹੁੰਦੀਆਂ, ਸ਼ਹੀਦ ਤਾਂ ਹਮੇਸ਼ਾ ਸਤਿਕਾਰ ਮੰਗਦੇ ਤੇ ਸ਼ਹੀਦ ਗਏ ਵੀ ਕਿਤੇ ਨਹੀਂ ਗੇ। ਸ਼ਹੀਦ ਇੱਕ ਐਸਾ ਸਤਿਗੁਰੂ ਜੀ ਨੇ ਵੀਰ ਗਤੀ ਪ੍ਰਾਪਤ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਆ। ਤੇ ਇਹ ਆਹ ਧਰਤੀ ਜਿਹੜੀ ਆ, ਮੈਂ ਸਮਝਦਾ ਤਾਂ ਚੱਪਾ ਚੱਪਾ ਜਰਾ ਜਰਾ ਸਤਿਗੁਰੂ ਜੀ ਦੀ ਪਵਿੱਤਰ ਪੈੜ ਨਾਲ ਰੰਗਿਆ ਹੋਇਆ। ਤੇ ਇੱਥੇ ਤਾਂ ਮੈਂ ਪੁਰਾਣੇ ਮਹਾਂਪੁਰਸ਼ ਜਿਹੜੇ ਸਾਡੇ ਦੁਆਬੇ 'ਚ ਆਉਂਦੇ ਹੁੰਦੇ ਸੀ, ਉਹ ਕਹਿੰਦੇ ਸੀ ਅਸੀਂ ਹੁਸ਼ਿਆਰਪੁਰੋਂ ਤੁਰਦੇ ਹਾਂ, ਇੱਧਰਲੀ ਸਾਰੀ ਧਰਤੀ 'ਤੇ ਪਰਿਕਰਮਾ ਕਰਕੇ ਚੱਲ ਜਾਂਦੇ, ਕਦੇ ਮੂੰਹ ਦੇ ਵਿੱਚੋਂ ਇੱਕ ਲਫ਼ਜ਼ ਵੀ ਨਹੀਂ ਕਿਸੇ ਇੱਕ ਦੂਜੇ ਨਾਲ ਸਾਂਝਾ ਕੀਤਾ। ਸੋ ਇਹ ਸਿਧਾਂਤ ਆ ਪਵਿੱਤਰ, ਮੈਂ ਸਮਝਦਾ ਗੁਰੂ ਸਾਹਿਬ ਨੇ ਸਾਨੂੰ ਸੇਵਾ ਤੇ ਸਿਮਰਨ ਬਖਸ਼ਿਸ਼ ਕੀਤੀ ਆ ਤੇ ਸੇਵਾ ਤੇ ਸਿਮਰਨ ਨੂੰ ਸਮਰਪਿਤ ਹੋ ਜਾਣਾ ਚਾਹੀਦਾ।
ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨੇ ਭਾਈ ਰਾਜੋਵਾਲ ਉਹਨਾਂ ਨੂੰ ਇੱਕ
ਇਹ ਮੈਂ ਹੁਣ ਕਿਉਂਕਿ ਅਸੀਂ 5 ਮੈਂਬਰੀ ਕਮੇਟੀ ਬਣਾਈ ਆ, ਉਹਦੀ ਕਮੇਟੀ ਦੀ ਕਾਰਵਾਈ ਸਾਡੀ ਚੱਲੀ ਹੋਈ ਆ। ਹੁਣ ਦੇਖਦੇ ਹਾਂ, PM ਸਾਹਿਬ ਨੂੰ ਚਿੱਠੀ ਲਿਖੀ ਸੀ, ਉਹਨੇ ਗਾਹਾਂ ਚਿੱਠੀ ਈਮੇਲ ਭੇਜੀ ਆ ਵੀ ਤੁਸੀਂ ਗ੍ਰਹਿ ਮੰਤਰੀ ਨਾਲ ਸੰਪਰਕ ਕਰੋ ਤੇ ਕਰਦੇ ਬੈਠ ਕੇ ਕਰਦੇ ਹਾਂ, ਫੇਰ ਕੋਈ ਕਮੈਂਟ ਕਰਾਂਗੇ ਬਾਅਦ।
ਇੱਕ Fatehgarh Sahib ਜਿਹੜੀ ਟੋਡਰਮਲ ਜੀ ਦੀ ਹਵੇਲੀ ਹੈ, ਉਸ ਦਾ ਵੀ ਸ਼੍ਰੋਮਣੀ ਕਮੇਟੀ ਦੇ ਅੰਡਰ ਆ ਗਿਆ ਹੋਇਆ।
ਇਹ ਇੱਦਾਂ ਆ, ਦੀਵਾਨ ਟੋਡਰਮਲ ਜਿਹੜੀ ਹਵੇਲੀ ਆ ਉਹ ਵਿਰਾਸਤੀ ਜਿਹੜੇ ਆਪਣੇ ਪੁਰਾਤਨ ਵਿਭਾਗ ਆਪਣੇ ਇਮਾਰਤਾਂ ਦਾ ਉਹਨਾਂ ਦੇ ਕੋਲੇ ਆ। ਇੱਕ ਸਾਡੇ ਅਰੋੜਾ ਸਾਹਿਬ ਵਕੀਲ ਸੀਗੇ, ਉਹਨੇ ਹਾਈ ਕੋਰਟ ਦੇ ਵਿੱਚ ਰਿਟ ਪਾਤੀ ਕਿ ਇਹਨੂੰ ਇਹਦੀ ਪੁਰਾਤਨ ਦਿੱਖ ਜਿਹੜੀ ਬਹਾਲ ਹੋਣੀ ਚਾਹੀਦੀ। 3-4 ਵਾਰੀ ਕਾਰ ਸੇਵਾ ਸ਼ੁਰੂ ਹੋਈਆਂ, ਵਿੱਚੇ ਰਹਿੰਦੀਆਂ ਰਹੀਆਂ, ਪਰ ਹੁਣ ਸਾਡਾ ਤਕਰੀਬਨ ਅਰੋੜਾ ਸਾਹਿਬ ਨਾਲ ਵੀ ਬੈਠ ਕੇ ਹੋ ਗਈ ਸੀ ਗੱਲ, ਤੇ ਹੁਣ ਮੈਨੂੰ ਲੱਗਦਾ ਵੀ ਇਹ ਸਾਡੀ ਸਿਰੇ ਚੜ੍ਹ ਜਾਊਗੀ। ਤੇ ਜਿਹੜੀ ਸੰਸਥਾ ਉਹ ਦੀਵਾਨ ਟੋਡਰਮਲ ਫਾਊਂਡੇਸ਼ਨ ਟਰਸਟ ਜਿਹੜਾ ਆ ਉਹਦੀ ਕਰ ਆਉਂਦੇ ਆ। ਤੇ ਹੁਣ ਸਾਡਾ ਤਕਰੀਬਨ ਲਿਟੀਗੇਸ਼ਨ ਜਿਹੜੀ ਉਹ ਮੁੱਕ ਚੱਲੀ ਆ, ਜੇ ਮੁੱਕ ਜਾਂਦੀ ਆ ਤਾਂ ਫਿਰ ਪੁਰਾਤਨ ਦਿੱਖ ਦੇ ਉੱਤੇ ਉਹਨੂੰ ਐਜ it is ਜਿਹੜਾ ਆ ਅਸੀਂ ਵੀ ਆਪਣਾ ਰੱਖਾਂਗੇ। ਪੁਰਾਤਨ ਵਿਭਾਗ ਜਿਹੜਾ ਆ, ਇਮਾਰਤੀ ਵਿਭਾਗ, ਉਹ ਵੀ ਉੱਤੇ ਨਿਗਾਹ ਰੱਖ ਰਹੇ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harjinder Singh Dhami ਉਹਨਾਂ ਨਾਲ, ਜੋ ਕਿ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਦੇ ਲਈ ਆਏ ਹੋਏ ਸੀ। ਤਾਂ ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਉਹਨਾਂ ਨੂੰ ਜਿਹੜੀ Fatehgarh Sahib ਦੇ ਵਿੱਚ ਟੋਡਰਮਲ ਜੀ ਦੀ ਹਵੇਲੀ ਹੈ, ਦੀਵਾਨ ਟੋਡਰਮਲ ਉਹਨਾਂ ਦੀ, ਉਸ ਦੇ ਲਈ ਵੀ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਹੈ ਜਿਹੜਾ ਆਪਣੇ ਹਿਸਾਬ ਦੇ ਨਾਲ ਉਸ ਦੀ ਕਾਰਵਾਈ ਹੈ, ਜਿਹੜੀ ਕੰਮ ਹੈ ਜਿਹੜਾ ਉਹ ਕਰਵਾ ਰਹੇ ਹਾਂ, ਤਾਂ ਕਿ ਉਸ ਹਵੇਲੀ ਦੀ ਜਿਹੜੀ ਪੁਰਾਤਨ ਦਿੱਖ ਹੈ ਉਹ ਦਿਖ ਸਕੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।